ਜਿਹੜੇ ਤੁਹਾਡੇ ਬੋਡੀ ਦੇ ਹਾਰਮੋਨ ਹੈਗੇ, ਉਹ ਜਦੋਂ ਬਦਲਾਵ ਹੋਈ, ਉਹਦੇ ਕਰਕੇ ਹੀ ਗੰਢਾਂ ਬਣੀਆਂ।
ਹਾਰਮੋਨਸ ਕੀ ਹੁੰਦੇ ਨੇ ਜੀ?
ਹਾਂ, ਦੇਖੋ, ਅਲੱਗ-ਅਲੱਗ ਹਾਰਮੋਨਸ ਹੈ ਬੋਡੀ 'ਚ। ਐਸਟ੍ਰੋਜਨ ਹੈ, ਪ੍ਰੋਜੈਸਟਰੋਨ ਹੈ, ਟੈਸਟੋਸਟੀਰੋਨ ਹੈ, ਐਵੇਂ ਦੇ ਹਾਰਮੋਨਸ ਹੈ।
ਠੀਕ ਹੈ।
ਜਿਹੜੇ ਹਾਰਮੋਨਸ ਸਾਡੇ ਬੋਡੀ 'ਚ, ਲੇਡੀਜ਼ ਦੀ ਬੋਡੀ 'ਚ ਕੰਮ ਕਰਦੇ ਹੈ, ਉਹ ਹਾਰਮੋਨਸ ਜਦੋਂ ਉਹ ਸਾਈਕਲ ਵਿੱਚ ਰੋਟੇਸ਼ਨ ਹੈ, ਸਾਈਕਲ ਹੈ ਉਹਦੀ, ਪ੍ਰੋਲੀਫਰੇਟਿੰਗ ਫੇਜ਼ ਹੈ, ਪ੍ਰੀ ਫੇਜ਼ ਹੈ, ਪੋਸਟ ਫੇਜ਼ ਹੈ।
ਠੀਕ ਹੈ।
ਉਹਦੇ 'ਚ ਕੀ ਹੈ, ਹਾਰਮੋਨ ਕਦੋਂ ਜ਼ਿਆਦਾ ਹੁੰਦਾ ਹੈ, ਕਦੀ ਘੱਟ ਹੁੰਦਾ ਹੈ। ਬਹੁਤ ਡੀਪਲੀ ਨਹੀਂ ਜਾਵਾਂਗੇ ਆਪਾਂ।
ਠੀਕ ਹੈ।
ਉਹ ਹਾਰਮੋਨ ਜਦੋਂ ਡਿਸਟਰਬ ਹੋ ਜਾਂਦੇ ਹੈ ਤੇ ਮਹੀਨੇ ਦਾ ਮਤਲਬ ਹੁੰਦਾ ਹੈ ਕਿ ਮਾਂ ਦੀ, ਬੱਚੇ ਦੀ ਬੋਡੀ 'ਚ ਅੰਡਾ ਤਿਆਰ ਹੁੰਦਾ ਹੈ।
ਠੀਕ ਹੈ।
ਉਹ ਅੰਡਾ ਤਿਆਰ ਹੋਣ ਦੀ ਇੱਕ ਸਾਈਕਲ ਹੈ। ਜਦੋਂ ਉਹ ਸਾਈਕਲ ਪੂਰੀ ਨਹੀਂ ਹੁੰਦੀ, ਉਹ ਬ੍ਰੇਕ ਹੋਣੀ ਸ਼ੁਰੂ ਹੋ ਜਾਂਦੀ ਹੈ। ਅੰਡੇ ਮੈਚੁਰ ਨਹੀਂ ਬਣਦੇ, ਅੰਦਰ ਗੱਠਾਂ ਬਣਨ ਲੱਗ ਜਾਂਦੀਆਂ ਸਰੀਰ ਵਿੱਚ। ਜਦੋਂ ਉਹ ਗੱਠਾਂ ਬਣਨ ਲੱਗ ਜਾਂਦੀਆਂ ਸਰੀਰ ਵਿੱਚ ਕਿਸੇ ਵੀ ਹਾਰਮੋਨ ਦੀ ਵਜ੍ਹਾ ਤੋਂ, ਉਹ ਸਾਈਕਲ ਨੂੰ ਡਿਸਟਰਬ ਕਰਦੀਆਂ।
ਠੀਕ ਹੈ।
ਸਾਈਕਲ ਡਿਸਟਰਬ ਹੋਣਗੀਆਂ ਤੇ ਅੰਡੇਦਾਨੀ 'ਚ ਅੰਡਾ ਨਹੀਂ ਬਣੇਗਾ, ਬੱਚੇਦਾਨੀ 'ਚ ਬੱਚਾ ਨਹੀਂ ਰੁਕੇਗਾ। ਤੇ ਹੌਲੀ ਹੌਲੀ ਅਗਰ ਤੁਸੀਂ ਹਾਰਮੋਨ ਨੂੰ ਠੀਕ ਨਹੀਂ ਕੀਤਾ ਤੇ ਆਉਣ ਵਾਲੇ ਟਾਈਮ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਨਫਰਟੀਲਿਟੀ ਹੈ।